ਬੇਰਹਿਮ ਘਰਵਾਲੀ ਨੇ ਆਪਣੇ ਹੀ ਘਰਵਾਲੇ ਦੀ ਜੀਭ ਵੱਢ ਦਿੱਤੀ ਹੈ। ਤਾਂ ਪਿਛਲੇ 6 ਮਹੀਨਿਆਂ ਦੌਰਾਨ ਆਪਣੇ ਪਤੀ ਨੂੰ ਇਹ ਪਤਨੀ 10 ਵਾਰ ਕੁੱਟ ਵੀ ਚੁੱਕੀ ਹੈ, ਯਾਨੀ ਕਿ ਆਪਣੇ ਹੀ ਪਤੀ ਦਾ 10 ਵਾਰ ਕੁਟਾਪਾ ਵੀ ਇਹ ਪਤਨੀ ਚਾੜ੍ਹਦੀ ਰਹੀ। ਹੱਦ ਤਾਂ ਉਦੋਂ ਹੋ ਗਈ ਜਦੋਂ ਇਸ ਬੇਰਹਿਮ ਘਰਵਾਲੀ ਨੇ ਆਪਣੇ ਹੀ ਘਰਵਾਲੇ ਦੀ ਜੀਭ ਵੱਢ ਦਿੱਤੀ ਹੈ। ਤਾਂ ਸੋਸ਼ਲ ਮੀਡੀਆ ਦੇ ਉੱਤੇ ਰੀਲਾਂ ਬਣਾਉਣ ਤੇ ਰੋਕਣ ਨੂੰ ਲੈ ਕੇ ਇਹ ਵਿਵਾਦ ਹੋਇਆ, ਜਿਸ ਤੋਂ ਬਾਅਦ ਪਤੀ ਤੇ ਪਤਨੀ ਦਾ ਜਿਹੜਾ ਝਗੜਾ ਸੀ ਉਹ ਇੱਥੋਂ ਤੱਕ ਵੱਧ ਗਿਆ ਕਿ ਬੇਰਹਿਮ ਪਤਨੀ ਨੇ ਆਪਣੇ ਹੀ ਪਤੀ ਦੀ ਜੋ ਜੀਭ ਹੈ ਉਸ ਨੂੰ ਵੱਢ ਦਿੱਤਾ ਹੈ। ਤਾਂ ਉੱਤਰ ਪ੍ਰਦੇਸ਼ ਦੇ ਮੋਦੀ ਨਗਰ ਤੋਂ ਇਹ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਬੇਰਹਿਮ ਘਰਵਾਲੀ ਨੇ ਆਪਣੇ ਹੀ ਘਰਵਾਲੇ ਦੀ ਜੀਭ ਵੱਢ ਦਿੱਤੀ ਹੈ। ਤਾਂ ਮੋਦੀ ਨਗਰ ਜੋ ਕਿ ਉੱਤਰ ਪ੍ਰਦੇਸ਼ ਦੇ ਵਿੱਚ ਪੈਂਦਾ ਹੈ, ਉੱਥੋਂ ਦੀ ਇਹ ਘਟਨਾ ਹੈ। ਜ਼ਿਲ੍ਹੇ ਦੇ ਸੰਜੇਪੁਰੀ ਇਲਾਕੇ ਦੇ ਵਿੱਚ ਰਹਿਣ ਵਾਲੇ ਇੱਕ ਸ਼ਖਸ ਦੀ ਪਤਨੀ ਨੇ ਝਗੜੇ ਦੌਰਾਨ ਚਾਕੂ ਦੇ ਨਾਲ ਆਪਣੇ ਪਤੀ ਦੀ ਜੀਭ ਹੈ ਜਿਹੜੀ ਵੱਢ ਦਿੱਤੀ ਹੈ। ਤਾਂ ਨੌਜਵਾਨ ਦੀ ਹਾਲਤ ਹੈ ਜਿਹੜੀ ਨਾਜ਼ੁਕ ਬਣੀ ਹੋਈ ਹੈ, ਉਸ ਨੂੰ ਮੇਰਠ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਤਾਂ ਇਸ ਘਟਨਾ ਤੋਂ ਬਾਅਦ ਡਾਕਟਰਾਂ ਨੂੰ ਨੌਜਵਾਨ ਦੀ ਦੁਬਾਰਾ ਬੋਲਣ ਦੀ ਸਮਰੱਥਾ ਉੱਤੇ ਵੀ ਸ਼ੱਕ ਹੈ। ਗੁੱਸੇ ਵਿੱਚ ਆਏ ਲੋਕਾਂ ਨੇ ਦੋਸ਼ੀ ਔਰਤ ਦੀ ਕੁੱਟਮਾਰ ਕੀਤੀ ਹੈ, ਜਿਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਤਾਂ ਰਿਪੋਰਟਾਂ ਦੇ ਅਨੁਸਾਰ 26 ਸਾਲਾ ਜਿਸ ਦਾ ਨਾਮ ਵਿਪਨ ਦੱਸਿਆ ਜਾ ਰਿਹਾ ਹੈ, ਉਹ ਮੋਦੀ ਨਗਰ ਦੀ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ ਹੈ ਤੇ ਉਹ ਆਪਣੀ ਮਾਂ ਗੀਤਾ ਦੇ ਨਾਲ ਅਤੇ ਆਪਣੀ ਪਤਨੀ ਈਸ਼ਾ ਦੇ ਨਾਲ ਰਹਿੰਦਾ ਸੀ। ਵਿਪਨ ਅਤੇ ਈਸ਼ਾ ਦਾ ਵਿਆਹ ਪਿਛਲੇ ਸਾਲ ਮਾਰਚ ਦੇ ਵਿੱਚ ਹੋਇਆ ਸੀ। ਵਿਪਨ ਦੀ ਮਾਂ ਗੀਤਾ ਨੇ ਦੱਸਿਆ ਕਿ ਸੋਮਵਾਰ ਰਾਤ ਨੂੰ ਲਗਭਗ 11 ਵਜੇ ਜੋੜੇ ਨੇ ਖਾਣੇ ਨੂੰ ਲੈ ਕੇ ਬਹਿਸ ਕਰਨੀ ਸ਼ੁਰੂ ਕਰ ਦਿੱਤੀ, ਯਾਨੀ ਕਿ ਪਤੀ ਅਤੇ ਪਤਨੀ ਹੈ ਜਿਹੜੀ ਉਹ ਰਾਤ ਦਾ ਖਾਣਾ ਖਾਂਦੇ ਨੇ, ਜਿਸ ਤੋਂ ਬਾਅਦ ਇਹਨਾਂ ਦੀ ਬਹਿਸ ਹੋ ਜਾਂਦੀ ਹੈ। ਇਹ ਬਾਅਦ ਦੇ ਵਿੱਚ ਲੜਾਈ ਦੇ ਵਿੱਚ ਵੀ ਬਦਲ ਜਾਂਦੀ ਹੈ। ਤਾਂ ਰਾਤ 1 ਵਜੇ ਦੇ ਕਰੀਬ ਝਗੜਾ ਇਸ ਹੱਦ ਤੱਕ ਵੱਧ ਗਿਆ ਕਿ ਈਸ਼ਾ ਜਿਹੜੀ ਉਹ ਰਸੋਈ ਦੇ ਵਿੱਚੋਂ ਚਾਕੂ ਲੈ ਆਉਂਦੀ ਹੈ। ਉਸਨੇ ਵਿਪਨ ਦੀ ਜੀਭ ਉੱਤੇ ਵਾਰ ਕੀਤਾ ਹੈ, ਜਿਸ ਨਾਲ ਉਸਦੀ ਜੀਭ ਹੈ ਜਿਹੜੀ ਕੱਟੀ ਗਈ। ਤਾਂ ਫਿਰ ਪਤਨੀ ਨੇ ਕੱਟੀ ਹੋਈ ਜੀਭ ਹੈ ਜਿਹੜੀ ਬਿਸਤਰੇ ਦੇ ਉੱਤੇ ਸੁੱਟ ਦਿੱਤੀ। ਤਾਂ ਜੀਭ ਕੱਟਣ ਤੋਂ ਬਾਅਦ ਬਹੁਤ ਜ਼ਿਆਦਾ ਖੂਨ ਹੈ ਜਿਹੜਾ ਵਹਿਣ ਲੱਗ ਪਿਆ। ਵਿਪਨ ਆਪਣੀ ਮਾਂ ਕੋਲ ਭੱਜਿਆ। ਪੁੱਤ ਦੀ ਹਾਲਤ ਦੇਖ ਕੇ ਮਾਂ ਵੀ ਚੀਕਾਂ ਮਾਰਦੀ ਰਹੀ। ਉਸ ਨੂੰ ਤੁਰੰਤ ਮੋਦੀ ਨਗਰ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਉੱਥੇ ਡਾਕਟਰਾਂ ਨੇ ਉਸ ਦੀ ਹਾਲਤ ਨੂੰ ਗੰਭੀਰ ਵੇਖਦਿਆਂ ਉਸ ਨੂੰ ਮੇਰਠ ਦੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਹੈ। ਡਾਕਟਰਾਂ ਦਾ ਆਖਣਾ ਹੈ ਕਿ ਸਰਜਰੀ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਵਿਪਨ ਹੈ ਜਿਹੜਾ ਉਹ ਭਵਿੱਖ ਦੇ ਵਿੱਚ ਬੋਲ ਸਕੇਗਾ ਜਾਂ ਨਹੀਂ। ਤਾਂ ਮੰਗਲਵਾਰ ਸਵੇਰੇ ਜਿਵੇਂ ਹੀ ਇਹ ਖਬਰ ਫੈਲਦੀ ਹੈ, ਆਂਢ ਗੁਆਂਢ ਦੇ ਲੋਕਾਂ ਦੀ ਇੱਕ ਵੱਡੀ ਭੀੜ ਇਕੱਠੀ ਹੋ ਗਈ। ਗੁੱਸੇ ਦੇ ਵਿੱਚ ਆਏ ਲੋਕਾਂ ਨੇ ਈਸ਼ਾ ਨੂੰ ਉਸਦੇ ਕਮਰੇ ਦੇ ਵਿੱਚੋਂ ਬਾਹਰ ਕੱਢਿਆ ਤੇ ਬੁਰੀ ਤਰ੍ਹਾਂ ਉਸਦੀ ਕੁੱਟਮਾਰ ਵੀ ਕਰ ਦਿੱਤੀ। ਤਾਂ ਪੁਲਿਸ ਮੌਕੇ ਤੇ ਪਹੁੰਚੀ ਹੈ, ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਐਸਐਚਓ ਮੋਦੀ ਨਗਰ ਦਾ ਆਖਣਾ ਹੈ ਕਿ ਪੀੜਤ ਪਰਿਵਾਰ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਉੱਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤਾਂ ਈਸ਼ਾ ਦਾ ਵੀ ਬਿਆਨ ਸਾਹਮਣੇ ਆਇਆ ਹੈ। ਈਸ਼ਾ ਨੇ ਆਖਿਆ ਕਿ ਮੇਰੇ ਪਤੀ ਨੇ ਬੰਦ ਕਮਰੇ ਵਿੱਚ ਮੈਨੂੰ ਝਿੜਕਿਆ ਸੀ, ਤਾਂ ਮੈਨੂੰ ਗੁੱਸਾ ਆ ਗਿਆ ਅਤੇ ਮੈਂ ਉਹਦੀ ਜੀਭ ਵੱਢ ਦਿੱਤੀ। ਤਾਂ ਈਸ਼ਾ ਦਾ ਇਹ ਵੀ ਆਖਣਾ ਹੈ ਕਿ ਵਿਪਨ ਉਸ ਨੂੰ ਸ਼ਰਾਬ ਪੀਣ ਅਤੇ ਇੰਸਟਾਗ੍ਰਾਮ ਰੀਲ ਬਣਾਉਣ ਤੋਂ ਰੋਕਦਾ ਸੀ। ਉਸਨੇ ਪੁਲਿਸ ਨੂੰ ਇਹ ਵੀ ਦੱਸਿਆ ਕਿ ਉਸਨੇ ਵਿਆਹ ਤੋਂ ਬਾਅਦ ਪਿਛਲੇ 6 ਮਹੀਨਿਆਂ ਦੇ ਵਿੱਚ ਆਪਣੇ ਪਤੀ ਨੂੰ 8 ਤੋਂ ਲੈ ਕੇ 10 ਵਾਰ ਕੁੱਟਿਆ ਹੈ। ਤਾਂ ਯਾਨੀ ਕਿ ਆਪਣੇ ਪਤੀ ਦੀ ਇਹ ਔਰਤ ਕੁੱਟਮਾਰ ਵੀ ਕਰਦੀ ਰਹੀ, ਪਰ ਹੁਣ ਇਸ ਔਰਤ ਨੇ ਆਪਣੇ ਹੀ ਪਤੀ ਦੀ ਜੀਭ ਵੱਢ ਦਿੱਤੀ ਹੈ। ਤਾਂ ਹੁਣ ਡਾਕਟਰਾਂ ਦਾ ਆਖਣਾ ਹੈ ਕਿ ਇਹ ਸਰਜਰੀ ਹੋਵੇਗੀ, ਸਰਜਰੀ ਤੋਂ ਬਾਅਦ ਇਹ ਪਤਾ ਲੱਗੇਗਾ ਕਿ ਵਿਪਨ ਜੋ ਕਿ ਪੀੜਤ ਹੈ, ਜਿਹਦੀ ਜੀਭ ਕੱਟੀ ਗਈ ਹੈ, ਉਹ ਭਵਿੱਖ ਵਿੱਚ ਬੋਲ ਸਕੇਗਾ ਜਾਂ ਨਹੀਂ। ਇਹ ਹੁਣ ਡਾਕਟਰਾਂ ਦੇ ਉੱਤੇ ਨਿਰਭਰ ਕਰੇਗਾ, ਕਿਉਂਕਿ ਇਹ ਹਸਪਤਾਲ ਦੇ ਵਿੱਚ ਦਾਖਲ ਹੈ ਜਿੱਥੇ ਇਸ ਦੀ ਹੁਣ ਸਰਜਰੀ ਹੋ ਰਹੀ ਹੈ।